ਰਾਜਾ ਖੜਕ ਸਿੰਘ ਤੇ ਰਾਣੀ ਰੂਪਵਤੀ ਬਹੁਤ ਹੀ ਨੇਕ ਦਿਲ ਤੇ ਦਿਆਲੂ ਇਨਸਾਨ ਸਨ। ਉਹ ਹਰ ਇੱਕ ਦੀ ਮਦਦ ਲਈ ਹਮੇਸ਼ਾ ਤਿਆਰ ਰਹਿੰਦੇ। ਕੋਈ ਵੀ ਲੋੜਵੰਦ ਉਹਨਾਂ ਦੇ ਮਹਿਲ ਵਿੱਚੋਂ ਕਦੇ ਖਾਲੀ ਨਹੀਂ ਸੀ ਮੁੜਿਆ। ਹਰ ਇੱਕ ਦੇ ਦਿਲ ਦੀ ਭਾਵਨਾ ਨੂੰ ਸਮਝਦੇ ਤੇ ਹਰ ਕਿਸੇ ਦੀ ਮਦਦ ਕਰਿਆ ਕਰਦੇ ਸੀ। ਉਸ ਰਾਣੀ ਨੇ ਇੱਕ ਬਾਗ ਲਗਾਇਆ ਹੁੰਦਾ ਸੀ। ਉਹ ਹਰ ਰੋਜ਼ ਸ਼ਾਮ ਵੇਲੇ ਬਾਗ ਵਿੱਚ ਜਾ ਕੇ ਪੰਛੀਆਂ ਨੂੰ ਦਾਣਾ ਪਾਉਂਦੀ। ਇਸ ਤਰ੍ਹਾਂ ਉਸ ਦੀ ਸ਼ਾਮ ਬਹੁਤ ਸਾਰੇ ਕਾਵਾਂ, ਕਬੂਤਰਾਂ, ਚਿੜੀਆਂ ਆਦਿ ਨੂੰ ਦਾਣਾ ਪਾਣੀ ਪਾਉਣ ਵਿੱਚ ਲੰਘਦੀ ਤੇ ਰਾਜਾ ਸ਼ਾਮ ਦੇ ਸਮੇਂ ਆਪਣੇ ਰਾਜ ਵਿੱਚ ਜਾ ਕੇ ਪਰਜਾ ਦਾ ਹਾਲ-ਚਾਲ ਪੁੱਛਦਾ। ਹਰ ਸ਼ਾਮ ਉਹ ਰਾਜ ਦਾ ਦੌਰਾ ਕਰਦਾ ਤੇ ਦੇਖਦਾ ਕਿ ਕੌਣ ਸੁਖੀ ਏ, ਕੌਣ ਦੁਖੀ। ਰਾਜੇ ਤੇ ਰਾਣੀ ਦੇ ਦੋ ਪੁੱਤਰ ਸਨ, ਰੂਪ ਤੇ ਬਸੰਤ। ਰਾਣੀ ਨੇ ਆਪਣੇ ਪੁੱਤਰਾਂ ਨੂੰ ਬਹੁਤ ਹੀ ਚਾਵਾਂ ਨਾਲ ਪਾਲਿਆ ਸੀ ਅਤੇ ਹਮੇਸ਼ਾ ਉਹਨਾਂ ਨੂੰ ਲੋਕਾਂ ਦੀ ਮਦਦ ਕਰਨ ਤੇ ਸਮਾਜ ਭਲਾਈ ਲਈ ਤਿਆਰ ਰਹਿਣ ਦੀ ਸਿੱਖਿਆ ਦਿੱਤੀ। ਤੇ ਰਾਣੀ ਜੋ ਸੀ ਉਹ ਬਿਮਾਰ ਰਹਿਣ ਲੱਗੀ। ਦਿਨੋਂ ਦਿਨ ਉਸ ਦੀ ਬਿਮਾਰੀ ਵੱਧਦੀ ਜਾਂਦੀ ਸੀ। ਇੱਕ ਦਿਨ ਰਾਣੀ ਨੇ ਦੇਖਿਆ ਕਿ ਜਿਹੜੇ ਆਲ੍ਹਣੇ ਵਿੱਚ ਉਹ ਹਰ ਰੋਜ਼ ਦਾਣਾ ਪਾਉਂਦੀ ਏ, ਪਹਿਲਾਂ ਉੱਥੇ ਇੱਕ ਚਿੜਾ ਇੱਕ ਹੋਰ ਚਿੜੀ ਨਾਲ ਤੇ ਦੋ ਬੋਟਾਂ ਨਾਲ ਰਿਹਾ ਕਰਦਾ ਸੀ। ਅੱਜ ਉਸਨੇ ਦੇਖਿਆ ਕਿ ਉੱਥੇ ਜਿਹੜੀ ਚਿੜੀ ਹੈ ਉਹ ਹੋਰ ਕੋਈ ਚਿੜੀ ਹੈ, ਉਹ ਚਿੜੀ ਨਹੀਂ ਹੈ। ਉਸਨੇ ਦੇਖਿਆ ਕਿ ਪਹਿਲੀ ਚਿੜੀ ਮਰੀ ਹੋਈ ਥੱਲੇ ਡਿੱਗੀ ਪਈ ਹੈ ਤੇ ਜਿਹੜੀ ਉਹ ਨਵੀਂ ਚਿੜੀ ਸੀ ਉਹ ਆਲ੍ਹਣੇ ਵਿੱਚ ਬੈਠੀ ਸੀ ਅਤੇ ਉਹਨਾਂ ਬੱਚਿਆਂ ਨੂੰ ਵਾਰ-ਵਾਰ ਚੁੰਝਾਂ ਮਾਰੀ ਜਾਂਦੀ ਸੀ ਤੇ ਉਹ ਚੁੰਝਾਂ ਮਾਰ-ਮਾਰ ਕੇ ਉਹਨਾਂ ਦੋਹਾਂ ਬੋਟਾਂ ਨੂੰ ਆਲ੍ਹਣੇ ਤੋਂ ਬਾਹਰ ਕੱਢ ਦਿੰਦੀ ਤੇ ਉਹਨਾਂ ਨੂੰ ਥੱਲੇ ਸੁੱਟ ਦਿੰਦੀ। ਉਹ ਵਿਚਾਰੇ ਹੌਲੀ-ਹੌਲੀ ਫੇਰ ਉੱਪਰ ਆਉਂਦੇ ਤੇ ਜਦੋਂ ਉਹ ਆਲ੍ਹਣੇ ਵਿੱਚ ਜਾਂਦੇ ਤਾਂ ਉਹ ਫੇਰ ਉਹਨਾਂ ਨੂੰ ਚੁੰਝਾਂ ਮਾਰ-ਮਾਰ ਆਲ੍ਹਣੇ ਤੋਂ ਬਾਹਰ ਕੱਢ ਦਿੰਦੀ ਤੇ ਉਹ ਬੋਟ ਫੇਰ ਥੱਲੇ ਡਿੱਗ ਜਾਂਦੇ। ਰਾਣੀ ਨੇ ਜਦੋਂ ਇਹ ਸਭ ਦੇਖਿਆ ਤਾਂ ਉਸਨੇ ਇੱਕ ਹੋਰ ਆਲ੍ਹਣਾ ਬਣਾਇਆ ਤੇ ਉਹਨਾਂ ਦੋਵਾਂ ਬੱਚਿਆਂ ਨੂੰ ਚੁੱਕ ਕੇ ਉੱਥੇ ਰੱਖ ਦਿੱਤਾ ਤੇ ਰੋਜ਼ ਉੱਥੇ ਉਹਨਾਂ ਨੂੰ ਚੋਗਾ ਪਾਇਆ ਕਰਦੀ। ਇਹ ਗੱਲ ਰਾਣੀ ਦੇ ਦਿਲ ਨੂੰ ਝੰਜੋੜ ਕੇ ਰੱਖ ਗਈ। ਦਿਨ ਰਾਤ ਉਸਦੇ ਦਿਮਾਗ ਵਿੱਚ ਇਹੀ ਗੱਲ ਚੱਲਦੀ ਰਹਿੰਦੀ ਤੇ ਇਹੀ ਪਰੇਸ਼ਾਨੀ ਦੇ ਚੱਲਦੇ ਉਹ ਰਾਣੀ ਹੋਰ ਕਮਜ਼ੋਰ ਹੋਣ ਲੱਗੀ। ਹੁਣ ਜ਼ਿਆਦਾ ਤੁਰ ਫਿਰ ਨਹੀਂ ਸੀ ਸਕਦੀ। ਉਹ ਬਿਸਤਰੇ 'ਤੇ ਹੀ ਪਈ ਰਹਿੰਦੀ। ਉਹਨੇ ਰਾਜੇ ਖੜਕ ਸਿੰਘ ਨੂੰ ਆਪਣੇ ਕੋਲ ਬੁਲਾਇਆ ਤੇ ਉਸ ਨੂੰ ਕਹਿਣ ਲੱਗੀ, ਮਹਾਰਾਜ, ਮੇਰੇ ਕੋਲ ਹੁਣ ਜ਼ਿਆਦਾ ਸਮਾਂ ਨਹੀਂ ਹੈ ਤੇ ਕੁਝ ਹੀ ਦਿਨਾਂ ਜਾਂ ਮਹੀਨਿਆਂ ਵਿੱਚ ਮੈਂ ਮਰ ਜਾਵਾਂਗੀ, ਪਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਇੱਕ ਬਚਨ ਦਿਓ ਕਿ ਤੁਸੀਂ ਮੇਰੇ ਮਰਨ ਤੋਂ ਬਾਅਦ ਹੋਰ ਵਿਆਹ ਨਹੀਂ ਕਰਾਓਗੇ, ਨਹੀਂ ਤੇ ਰੂਪ ਤੇ ਬਸੰਤ ਦਾ ਜੀਣਾ ਦੁੱਭਰ ਹੋ ਜਾਵੇਗਾ। ਰਾਜੇ ਨੇ ਕਿਹਾ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਏਂ? ਤੈਨੂੰ ਕੁਝ ਨਹੀਂ ਹੋਣਾ, ਛੋਟੀ ਜਿਹੀ ਬਿਮਾਰੀ ਹੈ ਤੇ ਤੂੰ ਠੀਕ ਹੋ ਜਾਣਾ ਹੈ। ਆਪਾਂ ਹੋਰ ਕਿਸੇ ਵੱਡੇ ਵੈਦ ਤੋਂ ਤੇਰਾ ਇਲਾਜ ਕਰਾਵਾਂਗੇ। ਰਾਣੀ ਨੇ ਕਿਹਾ, ਨਹੀਂ, ਮੇਰੇ ਕੋਲ ਜ਼ਿਆਦਾ ਸਮਾਂ ਨਹੀਂ, ਪਰ ਤੁਸੀਂ ਦੂਸਰਾ ਵਿਆਹ ਨਾ ਕਰਾਇਓ, ਨਹੀਂ ਤਾਂ ਮੇਰੇ ਪੁੱਤ ਰੁਲ ਜਾਣਗੇ। ਰਾਜਾ ਕਹਿੰਦਾ, ਠੀਕ ਹੈ, ਜਿਵੇਂ ਤੂੰ ਕਹਿੰਦੀ ਐ ਮੈਂ ਵਚਨ ਦਿੰਨਾ, ਮੈਂ ਹੋਰ ਵਿਆਹ ਨਹੀਂ ਕਰਾਵਾਂਗਾ।
ਰਾਣੀ ਨੇ ਆਪਣੇ ਛੋਟੇ ਦਿਓਰ ਨੂੰ ਪੁੱਤਰਾਂ ਵਾਂਗ ਪਾਲਿਆ ਸੀ, ਕਿਉਂਕਿ ਰਾਜੇ ਦੇ ਮਾਂ ਨਹੀਂ ਸੀ। ਜਦੋਂ ਵਿਆਹ ਕੇ ਆਈ ਸੀ ਤਾਂ ਕਹਿੰਦੇ ਉਹਦਾ ਦਿਓਰ, ਉਹ ਬਹੁਤ ਛੋਟੀ ਉਮਰ ਦਾ ਸੀ। ਉਸਨੇ ਬੜੇ ਹੀ ਚਾਵਾਂ ਲਾਡਾਂ ਨਾਲ ਆਪਣੇ ਦਿਓਰ ਨੂੰ ਪਾਲਿਆ ਪਲੋਸਿਆ ਸੀ। ਉਹਨੇ ਆਪਣੇ ਦਿਓਰ ਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗੀ, ਮੇਰੇ ਕੋਲ ਹੁਣ ਜ਼ਿਆਦਾ ਸਮਾਂ ਨਹੀਂ ਹੈ ਤੇ ਮੈਂ ਇਹ ਜਾਣਦੀ ਹਾਂ ਕਿ ਜਿਹਦੇ ਮਾਂ ਨਹੀਂ ਹੁੰਦੀ, ਉਹ ਦੁੱਖ ਕਿਵੇਂ ਦਾ ਹੁੰਦਾ ਹੈ, ਤੇ ਤੇਰੇ ਤੋਂ ਵੱਧ ਹੋਰ ਕੋਈ ਨਹੀਂ ਜਾਣ ਸਕਦਾ ਕਿ ਮਾਂ ਤੋਂ ਬਿਨਾਂ ਜ਼ਿੰਦਗੀ ਕਿੰਨੀ ਔਖੀ ਹੈ। ਮੇਰੇ ਕੋਲ ਜ਼ਿਆਦਾ ਸਮਾਂ ਨਹੀਂ ਹੈ, ਤੂੰ ਮੇਰੇ ਰੂਪ ਤੇ ਬਸੰਤ ਦਾ ਹਮੇਸ਼ਾ ਖਿਆਲ ਰੱਖੀਂ। ਐਨਾ ਕਹਿ ਕੇ ਉਹ ਰਾਣੀ ਅਕਾਲ ਚਲਾਣਾ ਕਰ ਗਈ। ਸਾਰੇ ਮਹਿਲ ਵਿੱਚ ਸੋਗ ਫੈਲ ਗਿਆ ਤੇ ਰਾਜਾ ਰਾਣੀ ਦੇ ਵਿਛੋੜੇ ਵਿੱਚ ਬਹੁਤ ਹੀ ਟੁੱਟ ਗਿਆ। ਨਾ ਦਰਬਾਰ ਜਾਂਦਾ ਤੇ ਨਾ ਕਿਸੇ ਕੰਮ ਵਿੱਚ ਦਿਲਚਸਪੀ ਲੈਂਦਾ। ਉਸ ਰਾਜੇ ਦਾ ਜਿਹੜਾ ਸੈਨਾਪਤੀ ਸੀ, ਉਹ ਬਹੁਤ ਹੀ ਸ਼ਾਤਰ ਤੇ ਬੇਈਮਾਨ ਸੀ। ਉਹ ਰਾਜ ਨੂੰ ਹੜੱਪਣ ਲਈ ਵੱਖ-ਵੱਖ ਸਕੀਮਾਂ ਲਾਇਆ ਕਰਦਾ ਸੀ। ਉਸਨੇ ਸਾਰੇ ਮੰਤਰੀਆਂ ਨੂੰ ਇਕੱਠੇ ਕੀਤਾ ਤੇ ਰਾਜੇ ਕੋਲ ਲੈ ਗਿਆ ਕਿ ਤੂੰ ਦੂਜਾ ਵਿਆਹ ਕਰਾ ਲਾ। ਰਾਜੇ ਨੇ ਪਹਿਲਾਂ ਹੀ ਰਾਣੀ ਨੂੰ ਵਚਨ ਦਿੱਤਾ ਸੀ ਕਿ ਉਹ ਦੂਜਾ ਵਿਆਹ ਨਹੀਂ ਕਰਾਵੇਗਾ, ਪਰ ਉਹ ਸਾਰੇ ਮੰਤਰੀਆਂ ਤੇ ਸੈਨਾਪਤੀਆਂ ਨੇ ਰਾਜੇ ਤੇ ਇੰਨਾ ਜ਼ੋਰ ਪਾਇਆ ਕਿ ਉਸ ਨੂੰ ਵਿਆਹ ਕਰਾਉਣ ਲਈ ਮਜਬੂਰ ਕਰ ਲਿਆ ਤੇ ਉਸ ਸੈਨਾਪਤੀ ਨੇ ਨਾਲ ਦੇ ਨਗਰ ਦੀ ਰਾਣੀ ਨਾਲ ਉਸ ਰਾਜੇ ਦਾ ਵਿਆਹ ਕਰਵਾ ਦਿੱਤਾ। ਉਹ ਅੱਧਖੜ ਉਮਰ ਦਾ ਸੀ ਜਿਸ ਦੇ ਨਾਲ ਉਸ ਦਾ ਵਿਆਹ ਹੋਇਆ। ਉਹ ਵੀਹ ਕੁ ਵਰ੍ਹਿਆਂ ਦੀ ਸੀ। ਇੱਧਰ ਰੂਪ ਤੇ ਬਸੰਤ ਵੀ ਹੁਣ ਸੋਲਾਂ ਤੇ ਚੌਦਾਂ ਵਰ੍ਹਿਆਂ ਦੇ ਹੋ ਚੁੱਕੇ ਸੀ। ਰੂਪ ਤੇ ਬਸੰਤ ਦਾ ਜੋ ਚਾਚਾ ਸੀ, ਜਦੋਂ ਰਾਜੇ ਦਾ ਵਿਆਹ ਹੋ ਗਿਆ ਤਾਂ ਉਹ ਉਹਨਾਂ ਨੂੰ ਆਪਣੇ ਨਾਲ ਆਪਣੇ ਮਹਿਲ ਲੈ ਗਿਆ। ਹੁਣ ਉਹ ਚਾਚੇ ਦੇ ਮਹਿਲ ਵਿੱਚ ਰਹਿਣ ਲੱਗੇ। ਰਾਜੇ ਖੜਕ ਸਿੰਘ ਦੇ ਮਹਿਲ ਦੇ ਨਾਲ ਹੀ ਉਸ ਦੇ ਚਾਚੇ ਦਾ ਮਹਿਲ ਸੀ। ਰੂਪ ਤੇ ਬਸੰਤ ਇੱਕ ਦਿਨ ਬਾਗ ਵਿੱਚ ਖੇਡ ਰਹੇ ਸੀ। ਖੇਡਦੇ-ਖੇਡਦੇ ਉਹਨਾਂ ਦੀ ਖਿੱਦੋ ਰਾਣੀ ਦੇ ਮਹਿਲ 'ਚ ਚਲੀ ਗਈ। ਰੂਪ ਆਪਣੀ ਖਿੱਦੋ ਲੈਣ ਲਈ ਰਾਣੀ ਦੇ ਮਹਿਲ 'ਚ ਗਿਆ। ਰਾਣੀ ਨੇ ਜਦੋਂ ਉਸ ਨੂੰ ਦੇਖਿਆ, ਰਾਣੀ ਨੇ ਸੋਚਿਆ ਕਿ ਕਿੰਨਾ ਸੁੰਦਰ ਤੇ ਸ਼ੈਲ ਜਵਾਨ ਹੈ। ਮੇਰਾ ਵਿਆਹ ਗਲਤ ਬੰਦੇ ਨਾਲ ਹੋ ਗਿਆ। ਰਾਜਾ ਤਾਂ ਬੁੱਢਾ ਹੋ ਗਿਆ, ਇਹਦੇ ਨਾਲ ਮੇਰਾ ਵਿਆਹ ਹੋਣਾ ਚਾਹੀਦਾ ਸੀ। ਉਹਨੇ ਰੂਪ ਦੇ ਅੱਗੇ ਪ੍ਰਸਤਾਵ ਰੱਖਿਆ ਕਿ ਰੂਪ, ਤੂੰ ਮੇਰੇ ਨਾਲ ਵਿਆਹ ਕਰਾਏਂਗਾ? ਰੂਪ ਨੇ ਕਿਹਾ ਕਿ ਤੁਸੀਂ ਤਾਂ ਮੇਰੇ ਪਿਤਾ ਜੀ ਨਾਲ ਵਿਆਹ ਕਰਾ ਕੇ ਆਏ ਹੋ, ਤੁਸੀਂ ਤਾਂ ਮੇਰੀ ਮਾਤਾ ਦੀ ਤਰ੍ਹਾਂ ਹੋ। ਰਾਣੀ ਕਹਿਣ ਲੱਗੀ, ਮੈਨੂੰ ਮਾਂ ਨਾ ਕਹਿ, ਮਾਂ ਉਹ ਹੁੰਦੀ ਹੈ ਜਿਹੜੀ ਕੁੱਖੋਂ ਜਨਮ ਦਿੰਦੀ ਹੈ, ਮੈਂ ਤੈਨੂੰ ਜਨਮ ਨਹੀਂ ਦਿੱਤਾ। ਰੂਪ ਨੇ ਕਿਹਾ ਕਿ ਨਹੀਂ, ਤੁਸੀਂ ਮੇਰੀ ਮਾਂ ਦੀ ਥਾਂ ਤੇ ਹੋ। ਉਸਨੇ ਅੱਗੇ ਹੋ ਕੇ ਰਾਣੀ ਦੇ ਪੈਰੀਂ ਹੱਥ ਲਾਏ। ਹੁਣ ਉਸ ਰਾਣੀ ਨੂੰ ਇਹ ਗੱਲ ਅਪਮਾਨਜਨਕ ਲੱਗੀ ਕਿ ਉਹ ਮੇਰਾ ਤਿਰਸਕਾਰ ਕਰਕੇ ਚਲਾ ਗਿਆ।
ਉਹਨੇ ਰੂਪ ਦੀ ਖਿੱਦੋ ਚੱਕ ਕੇ ਲੁਕੋ ਲਈ। ਸ਼ਾਮ ਹੋਈ, ਜਦੋਂ ਰਾਜਾ ਆਇਆ, ਉਹਨੇ ਵਾਲ ਖਿਲਾਰੇ ਹੋਏ ਤੇ ਆਪਣੇ ਕੱਪੜੇ ਪਾੜੇ ਹੋਏ। ਉਹਨੇ ਰਾਜੇ ਨੂੰ ਗਲਤ ਹੀ ਦੱਸਿਆ ਕਿ ਰੂਪ ਆਇਆ ਸੀ ਤੇ ਮੇਰੇ ਨਾਲ ਗਲਤ ਕਰਕੇ ਗਿਆ, ਤੇ ਉਹਨੇ ਰੂਪ ਦੀ ਖਿੱਦੋ ਵੀ ਕੱਢ ਕੇ ਰਾਜੇ ਨੂੰ ਦਿਖਾਈ। ਰਾਜੇ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਬਹੁਤ ਹੀ ਪਰੇਸ਼ਾਨ ਹੋ ਗਿਆ। ਕੁਝ ਸਿਆਣੇ ਮੰਤਰੀਆਂ ਨੇ ਰਾਜੇ ਨੂੰ ਸਮਝਾਇਆ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ, ਤੇ ਕੁਝ ਮੰਤਰੀ ਰਾਜੇ ਨੂੰ ਭੜਕਾਉਣ ਲੱਗ ਗਏ ਕਿ ਉਹ ਬਿਨ ਮਾਂ ਦੇ ਬੱਚੇ ਨੇ, ਕੁਝ ਵੀ ਕਰ ਸਕਦੇ ਨੇ, ਗਲਤ ਰਸਤੇ ਤੁਰ ਗਏ ਹੋਣਗੇ, ਇਹਨਾਂ ਨੂੰ ਬਣਦੀ ਸਜ਼ਾ ਜ਼ਰੂਰ ਦੇਣੀ ਚਾਹੀਦੀ ਹੈ, ਨਹੀਂ ਤਾਂ ਇਹ ਅੱਗੇ ਜਾ ਕੇ ਹੋਰ ਵੀ ਕੁਝ ਕਰਨਗੇ। ਰਾਜੇ ਨੇ ਰਾਣੀ ਨੂੰ ਬੁਲਾਇਆ ਤੇ ਕਿਹਾ, ਦੱਸ ਰਾਣੀ, ਤੂੰ ਕੀ ਚਾਹੁੰਦੀ ਹੈ? ਤੇ ਕਹਿੰਦੀ ਏ ਕਿ ਮੈਂ ਚਾਹੁੰਦੀ ਹਾਂ ਕਿ ਇਸ ਰੂਪ ਨੂੰ ਦੇਸ਼ ਨਿਕਾਲਾ ਦਿੱਤਾ ਜਾਵੇ। ਤੇ ਰਾਜੇ ਨੇ ਰੂਪ ਨੂੰ ਦੇਸ਼ ਨਿਕਾਲੇ ਦਾ ਹੁਕਮ ਦੇ ਦਿੱਤਾ। ਹੁਣ ਬਸੰਤ ਕਹਿੰਦਾ, ਅੱਜ ਤੈਨੂੰ ਦੇਸ਼ ਨਿਕਾਲਾ ਮਿਲਿਆ ਤੇ ਕੱਲ੍ਹ ਮੇਰੇ ਤੇ ਵੀ ਕੋਈ ਇਲਜ਼ਾਮ ਲਗਾ ਕੇ ਮੈਨੂੰ ਵੀ ਬਾਹਰ ਕੱਢ ਦੇਣਗੇ, ਤੇ ਮੈਨੂੰ ਕੱਲ੍ਹ ਕੱਢਣਗੇ, ਮੈਂ ਅੱਜ ਹੀ ਤੇਰੇ ਨਾਲ ਚੱਲਦਾ, ਪਿਤਾ ਨਾ ਸਹੀ ਭਰਾ ਦਾ ਤਾਂ ਸਹਾਰਾ ਰਹੇਗਾ। ਸ਼ਾਮ ਹੋਈ, ਉਹਦੇ ਚਾਚੇ ਨੇ ਦੋਵਾਂ ਨੂੰ ਅੱਡ-ਅੱਡ ਘੋੜੇ ਦੇ ਦਿੱਤੇ ਤੇ ਰੂਪ ਤੇ ਬਸੰਤ ਘਰ ਤੋਂ ਚੱਲ ਪਏ। ਅੱਗੇ ਜਾਂਦੇ ਨੇ ਤਾਂ ਚੱਲਦੇ-ਚੱਲਦੇ ਘਣਾ ਜੰਗਲ ਆ ਜਾਂਦਾ ਹੈ ਤੇ ਬਹੁਤ ਹੀ ਹਨੇਰਾ ਹੋ ਜਾਂਦਾ ਹੈ। ਦੋਵੇਂ ਭਰਾ ਸੋਚਦੇ ਹੈ ਕਿ ਹੁਣ ਅੱਗੇ ਤਾਂ ਕੁਝ ਨਜ਼ਰ ਨਹੀਂ ਆ ਰਿਹਾ, ਆਪਾਂ ਕੱਲ੍ਹ ਨੂੰ ਹੀ ਇਸ ਜੰਗਲ ਨੂੰ ਪਾਰ ਕਰਾਂਗੇ, ਇੱਥੇ ਹੀ ਕਿਤੇ ਸਹਾਰਾ ਲੈ ਕੇ ਬੈਠ ਜਾਂਦੇ ਹਾਂ, ਅੱਜ ਆਪਾਂ ਇੱਥੇ ਹੀ ਰਾਤ ਕੱਟ ਲੈਂਦੇ ਹਾਂ। ਪਹਿਲਾਂ ਰੂਪ ਸੌਂ ਜਾਂਦਾ ਤੇ ਬਸੰਤ ਪਹਿਰਾ ਦਿੰਦਾ ਹੈ। ਜਦੋਂ ਬਸੰਤ ਦੀ ਵਾਰੀ ਆਉਂਦੀ ਹੈ ਤਾਂ ਬਸੰਤ ਸੌਂ ਜਾਂਦਾ ਤੇ ਕੁਝ ਚਿਰ ਬਾਅਦ ਰੂਪ ਨੂੰ ਵੀ ਨੀਂਦ ਆ ਜਾਂਦੀ ਹੈ। ਇੱਕ ਵੱਡਾ ਸੱਪ ਆਇਆ ਤੇ ਬਸੰਤ ਨੂੰ ਡੱਸ ਕੇ ਚਲਾ ਗਿਆ। ਜਦੋਂ ਸਵੇਰ ਹੋਈ ਤਾਂ ਰੂਪ ਉੱਠ ਕੇ ਦੇਖਦਾ ਕਿ ਮੇਰਾ ਭਰਾ ਮਰਿਆ ਪਿਆ, ਇਹਨੂੰ ਤਾਂ ਸੱਪ ਨੇ ਡੱਸ ਦਿੱਤਾ। ਰੂਪ ਰੱਬ ਅੱਗੇ ਰੋਣ ਕੁਰਲਾਉਣ ਲੱਗਦਾ ਹੈ ਕਿ ਪਹਿਲਾਂ ਤੂੰ ਸਾਡੀ ਮਾਂ ਖੋਹ ਲਈ ਤੇ ਫਿਰ ਪਿਓ ਮਤਰੇਈ ਮਾਂ ਦੇ ਹੱਥਾਂ ਵਿੱਚ ਚਲਾ ਗਿਆ ਤੇ ਹੁਣ ਮੇਰਾ ਭਰਾ ਵੀ ਮੇਰੇ ਤੋਂ ਖੋਹ ਲਿਆ। ਹੌਲੀ-ਹੌਲੀ ਆਪਣੇ ਆਪ ਨੂੰ ਸੰਭਾਲਦਾ ਤੇ ਸੋਚਦਾ, ਹੁਣ ਕੋਈ ਕੱਪੜਾ ਵਗੈਰਾ ਲਿਆ ਕੇ ਤੇ ਇਹਦਾ ਅੰਤਿਮ ਸੰਸਕਾਰ ਕਰਾਂ। ਤੁਰਦਾ ਤੁਰਦਾ ਰੂਪ ਅੱਗੇ ਨਗਰ ਵਿੱਚ ਜਾਂਦਾ ਤੇ ਅਗਲੇ ਨਗਰ ਵਿੱਚ ਜਦੋਂ ਜਾਂਦਾ ਹੈ ਤਾਂ ਉਸ ਰਾਜ ਦਾ ਰਾਜਾ ਅਕਾਲ ਚਲਾਣਾ ਕਰ ਗਿਆ ਹੁੰਦਾ ਹੈ ਤੇ ਉਸ ਰਾਜੇ ਦੇ ਕੋਈ ਔਲਾਦ ਨਹੀਂ ਹੁੰਦੀ। ਉੱਥੋਂ ਦੇ ਰਾਜੇ ਨੇ ਪਹਿਲਾਂ ਇਹ ਕਿਹਾ ਹੋਇਆ ਸੀ ਕਿ ਮੇਰੇ ਮਰਨ ਤੋਂ ਬਾਅਦ ਜਿਹੜਾ ਵੀ ਇਸ ਗੇਟ ਵਿੱਚੋਂ ਦੀ ਅੰਦਰ ਆਵੇ, ਉਸ ਨੂੰ ਤੁਸੀਂ ਰਾਜਾ ਬਣਾ ਦਿਓ, ਉਹੀ ਇਸ ਨਗਰ ਦਾ ਰਾਜਾ ਹੋਵੇਗਾ। ਰੂਪ ਜਦੋਂ ਨਗਰ ਵਿੱਚ ਵੜਿਆ ਤਾਂ ਉਹਨਾਂ ਸਾਰਿਆਂ ਨੇ ਕਿਹਾ ਕਿ ਹੁਣ ਇਸ ਨਗਰ ਦਾ ਤੂੰ ਰਾਜਾ ਬਣ ਜਾਵੇਂਗਾ। ਰਾਜੇ ਦੇ ਕਹੇ ਅਨੁਸਾਰ ਅਸੀਂ ਇਹ ਫੈਸਲਾ ਲਿਆ ਕਿ ਜੋ ਵੀ ਸਭ ਤੋਂ ਪਹਿਲਾਂ ਇਸ ਦਰਵਾਜ਼ੇ 'ਚੋਂ ਅੰਦਰ ਆਵੇਗਾ, ਉਸ ਨੂੰ ਹੀ ਰਾਜਾ ਬਣਾਇਆ ਜਾਵੇਗਾ। ਤੇ ਤੂੰ ਹੁਣ ਇਸ ਰਾਜ ਦਾ ਹੋਣ ਵਾਲਾ ਰਾਜਾ ਹੈ ਤੇ ਰਾਜੇ ਦੀ ਅੰਤਿਮ ਕਿਰਿਆ ਕਰਕੇ ਰਾਜਗੱਦੀ ਸਾਂਭ ਲੈ। ਰੂਪ ਨੇ ਕਿਹਾ ਕਿ ਪਹਿਲਾਂ ਮੈਂ ਆਪਣੇ ਭਰਾ ਦਾ ਅੰਤਿਮ ਸੰਸਕਾਰ ਕਰਾਂਗਾ।
ਮੇਰੇ ਭਰਾ ਨੂੰ ਸੱਪ ਨੇ ਡੱਸ ਕੇ ਮਾਰ ਦਿੱਤਾ। ਉਹ ਕਹਿੰਦੇ, ਕੋਈ ਨਾ, ਅਸੀਂ ਤੇਰੇ ਨਾਲ ਚੱਲਾਂਗੇ। ਪਹਿਲਾਂ ਰਾਜੇ ਦਾ ਅੰਤਿਮ ਸੰਸਕਾਰ ਕਰ ਲਈਏ, ਫਿਰ ਜਾ ਕੇ ਤੇਰੇ ਭਰਾ ਦਾ ਅੰਤਿਮ ਸੰਸਕਾਰ ਕਰ ਦਿਆਂਗੇ। ਉਸਨੇ ਰਾਜੇ ਦਾ ਅੰਤਿਮ ਸੰਸਕਾਰ ਕੀਤਾ ਤੇ ਹੁਣ ਰਾਜ ਦਾ ਮੰਤਰੀ ਕਹਿੰਦਾ ਕਿ ਹੁਣ ਰਾਜ ਤਿਲਕ ਦੀਆਂ ਰਸਮਾਂ ਵੀ ਕਰ ਲਈਏ। ਇੱਥੇ ਇਸੇ ਦਿਨ ਹੀ ਰਸਮਾਂ ਕਰਨੀਆਂ ਹੁੰਦੀਆਂ। ਹੁਣ ਰਸਮਾਂ ਕਰਦੇ ਕਰਦੇ ਬਹੁਤ ਸਮਾਂ ਬੀਤ ਜਾਂਦਾ ਹੈ ਤੇ ਮੰਤਰੀ ਕਹਿੰਦੇ ਕਿ ਹੁਣ ਇੰਜ ਕਰ, ਦੋ ਮੰਤਰੀਆਂ ਨੂੰ ਨਾਲ ਲੈ ਕੇ ਤੇ ਜਾ ਕੇ ਆਪਣੇ ਭਰਾ ਦਾ ਅੰਤਿਮ ਸੰਸਕਾਰ ਕਰ ਆ। ਦੋ ਮੰਤਰੀ ਰੂਪ ਦੇ ਨਾਲ ਗਏ ਤੇ ਉਸ ਜਗ੍ਹਾ ਜਾ ਕੇ ਦੇਖਦੇ ਹੈ ਕਿ ਰੂਪ ਤਾਂ ਉੱਥੇ ਹੈ ਹੀ ਨਹੀਂ। ਉਧਰ ਜਦੋਂ ਰੂਪ ਬਸੰਤ ਦਾ ਸੰਸਕਾਰ ਕਰਨ ਲਈ ਸਮਾਨ ਲੈਣ ਆਇਆ, ਉਸ ਦੇ ਪਿੱਛੇ ਹੀ ਇੱਕ ਜੋਗੀ ਬਸੰਤ ਕੋਲ ਆਇਆ। ਉਸਨੇ ਦੇਖਿਆ ਕਿ ਇਸ ਨੌਜਵਾਨ ਨੂੰ ਜ਼ਹਿਰੀਲੇ ਸੱਪ ਨੇ ਕੱਟਿਆ ਹੋਇਆ ਹੈ। ਉਸ ਜੋਗੀ ਕੋਲ ਕੁਝ ਜੜੀਆਂ ਬੂਟੀਆਂ ਸੀ। ਉਸਨੇ ਆਪਣੇ ਝੋਲੇ ਵਿੱਚੋਂ ਜੜੀਆਂ ਬੂਟੀਆਂ ਕੱਢ ਕੇ ਉਸ ਦੇ ਪੈਰਾਂ ਤੇ ਲਾ ਦਿੱਤੀਆਂ ਤੇ ਜਿੱਥੇ ਸੱਪ ਨੇ ਡੰਗ ਮਾਰਿਆ ਸੀ ਉੱਥੇ ਲਾਈਆਂ ਤੇ ਕੁਝ ਬੂੰਦਾਂ ਉਸ ਨੂੰ ਪਿਲਾ ਦਿੱਤੀਆਂ। ਬਸੰਤ ਉਸੇ ਸਮੇਂ ਉੱਠ ਕੇ ਖੜ੍ਹਾ ਹੋ ਗਿਆ, ਉਸ ਨੂੰ ਹੋਸ਼ ਆ ਗਈ। ਉਹ ਜੋਗੀ ਨੂੰ ਪੁੱਛਣ ਲੱਗਿਆ ਕਿ ਮੇਰਾ ਭਰਾ ਕਿੱਥੇ ਹੈ? ਜੋਗੀ ਕਹਿੰਦਾ, ਭਲਿਆ, ਇੱਥੇ ਹੋਰ ਕੋਈ ਨਹੀਂ ਸੀਗਾ, ਇੱਥੇ ਤਾਂ ਤੂੰ ਹੀ ਸੀ ਬਸ, ਤੇ ਤੇਰਾ ਇੱਕ ਆਹ ਘੋੜਾ ਮਰਿਆ ਪਿਆ ਹੈ। ਇਸ ਘੋੜੇ ਦੇ ਵੀ ਸਵਾਸ ਚਲੇ ਗਏ ਨੇ। ਉਹ ਕਹਿੰਦਾ, ਮੇਰਾ ਭਰਾ ਕਿੱਥੇ ਚਲਿਆ ਗਿਆ? ਮੈਂ ਉਹਨੂੰ ਲੱਭਣਾ। ਜੋਗੀ ਕਹਿੰਦਾ, ਭਲਿਆ, ਇਹ ਬਹੁਤ ਹੀ ਬੀਆਬਾਨ ਜੰਗਲ ਹੈ, ਤੂੰ ਇੱਥੋਂ ਬਚ ਕੇ ਨਹੀਂ ਨਿਕਲ ਸਕਦਾ। ਜੇ ਤੂੰ ਚਾਹਵੇਂ ਤਾਂ ਮੇਰੇ ਨਾਲ ਚੱਲ। ਉਹ ਕਹਿੰਦਾ, ਨਹੀਂ, ਮੈਂ ਆਪਣੇ ਭਰਾ ਨੂੰ ਲੱਭਣਾ। ਉਹ ਰੂਪ ਦੀ ਭਾਲ ਕਰਦਾ ਉੱਥੋਂ ਚੱਲ ਪੈਂਦਾ। ਰੂਪ ਜਿਹੜਾ ਰਾਜਾ ਬਣਿਆ ਹੁੰਦਾ, ਉਹ ਉਸ ਥਾਂ ਤੇ ਆ ਕੇ ਦੇਖਦਾ ਕਿ ਬਸੰਤ ਤਾਂ ਉੱਥੇ ਹੈ ਹੀ ਨਹੀਂ। ਸੋਚਦਾ ਕਿ ਸ਼ਾਇਦ ਜਾਨਵਰ ਮੇਰੇ ਭਰਾ ਨੂੰ ਖਾ ਗਏ ਹੋਣਗੇ। ਉਹ ਮੰਤਰੀਆਂ ਦੇ ਨਾਲ ਵਾਪਸ ਚਲਿਆ ਗਿਆ। ਉਧਰ ਬਸੰਤ ਵੀ ਆਪਣੇ ਭਰਾ ਨੂੰ ਲੱਭਦਾ ਲੱਭਦਾ ਖੱਪਦਾ ਰਹਿੰਦਾ। ਸੋਚਦਾ ਕਿ ਮੇਰੇ ਭਰਾ ਨੂੰ ਜਾਨਵਰ ਖਾ ਗਏ ਹੋਣਗੇ, ਤਾਂ ਹੀ ਕਿਤੋਂ ਮੈਨੂੰ ਨਹੀਂ ਲੱਭਦਾ। ਉਹ ਤੁਰਦਾ ਤੁਰਦਾ ਇੱਕ ਨਗਰ ਵਿੱਚ ਜਾਂਦਾ ਹੈ। ਉੱਥੇ ਕੁਝ ਘੁਮਿਆਰਾਂ ਦੇ ਘਰ ਹੁੰਦੇ ਨੇ। ਉਹ ਬਸੰਤ ਥੱਕਿਆ ਟੁੱਟਿਆ ਜਾ ਕੇ ਇੱਕ ਘੁਮਿਆਰ ਦੇ ਘਰ ਦੇ ਬਾਹਰ ਡਿੱਗ ਪੈਂਦਾ ਹੈ। ਉਹ ਘੁਮਿਆਰ ਉਸ ਨੂੰ ਚੁੱਕ ਕੇ ਅੰਦਰ ਲੈ ਗਿਆ ਤੇ ਉਸ ਨੂੰ ਪਾਣੀ ਪੂਣੀ ਪਿਲਾਇਆ ਤੇ ਉਸ ਨੂੰ ਹੋਸ਼ ਆਈ। ਤਾਂ ਉਹ ਪੁੱਛਦਾ ਕਿ ਕੌਣ ਏ ਤੂੰ? ਤੇ ਬਸੰਤ ਦੱਸਦਾ, ਕਹਿੰਦਾ ਕਿ ਅਸੀਂ ਦੋ ਭਰਾ ਸੀ ਤੇ ਫਲਾਣੇ ਰਾਜ ਤੋਂ ਆ, ਮੇਰਾ ਭਰਾ ਵੀ ਮੇਰੇ ਨਾਲ ਸੀ। ਲੱਗਦਾ ਉਸ ਨੂੰ ਜਾਨਵਰ ਖਾ ਗਏ, ਉਹ ਮੈਨੂੰ ਲੱਭ ਨਹੀਂ ਰਿਹਾ। ਤੁਸੀਂ ਮੈਨੂੰ ਕੋਈ ਕੰਮ ਦੇ ਸਕਦੇ ਹੋ? ਘੁਮਿਆਰ ਨੇ ਉਸ ਦੀ ਗੱਲ ਸੁਣ ਕੇ ਕਿਹਾ ਕਿ ਪੁੱਤਰਾ, ਤੈਨੂੰ ਪਰਿਵਾਰ ਚਾਹੀਦਾ ਅਤੇ ਸਾਡੇ ਕੋਈ ਔਲਾਦ ਨਹੀਂ ਹੈਗੀ। ਜੇ ਤੂੰ ਚਾਹਵੇਂ ਤਾਂ ਸਾਡੀ ਔਲਾਦ ਦੇ ਰੂਪ ਵਿੱਚ ਰਹਿ ਸਕਦਾ ਹੈ। ਉਸਨੇ ਕਿਹਾ, ਠੀਕ ਹੈ। ਬਸੰਤ ਕਹਿੰਦਾ, ਮੈਨੂੰ ਕੋਈ ਕੰਮ ਦੇ ਦਿਓ। ਉਹ ਘੁਮਿਆਰ ਕਹਿੰਦਾ, ਨੇੜੇ ਹੀ ਸਮੁੰਦਰੀ ਜਹਾਜ਼ ਆਉਂਦੇ ਨੇ, ਉਹਨਾਂ ਤੱਕ ਇਹ ਤਿਆਰ ਮਾਲ ਪਹੁੰਚਾ ਦਿਆ ਕਰੀਂ। ਬਸੰਤ ਇਹ ਕੰਮ ਸ਼ੁਰੂ ਕਰ ਦਿੰਦਾ। ਹੁਣ ਉੱਥੇ ਸਮੁੰਦਰੀ ਜਹਾਜ਼ ਤੇ ਇੱਕ ਸੌਦਾਗਰ ਆਉਂਦਾ, ਜਿਹਨੂੰ ਆਪਣੇ ਕਾਰੋਬਾਰ ਲਈ ਕੁਝ ਨੌਜਵਾਨ ਕੰਮ ਵਾਲੇ ਚਾਹੀਦੇ ਹੁੰਦੇ ਨੇ।
ਉਹ ਘੁਮਿਆਰ ਨੂੰ ਕਹਿੰਦਾ ਹੈ ਕਿ ਮੈਨੂੰ ਕੋਈ ਭਰੋਸੇਯੋਗ ਨੌਜਵਾਨ ਭਾਲ ਕੇ ਦੇ ਦੇ। ਘੁਮਿਆਰ ਬਸੰਤ ਨੂੰ ਪੁੱਛਦਾ ਹੈ ਕਿ ਤੂੰ ਜਹਾਜ਼ 'ਤੇ ਕੰਮ ਕਰ ਲਵੇਂਗਾ? ਤਾਂ ਬਸੰਤ ਦੀ ਰਜ਼ਾਮੰਦੀ ਦੇਣ 'ਤੇ ਉਹ ਸੌਦਾਗਰ ਨਾਲ ਉਸ ਨੂੰ ਕੰਮ ਕਰਨ ਲਈ ਲਾ ਦਿੰਦਾ ਹੈ ਅਤੇ ਉਹ ਉੱਥੋਂ ਰਾਸ਼ਨ ਪਾਣੀ, ਮਸਾਲੇ ਵਗੈਰਾ ਲੈ ਕੇ ਚੱਲ ਪੈਂਦੇ ਨੇ। ਦੂਸਰੀ ਥਾਂ 'ਤੇ ਜਾਣ ਤੋਂ ਬਾਅਦ ਸੌਦਾਗਰ ਨੇ ਕਿਹਾ ਕਿ ਹੁਣ ਆਪਾਂ ਇੱਥੇ ਦੋ ਦਿਨ ਰਹਾਂਗੇ ਤੇ ਦੋ ਦਿਨ ਬਾਅਦ ਹੀ ਵਾਪਸ ਜਾਵਾਂਗੇ, ਤੇ ਤੂੰ ਜੇਕਰ ਇੱਥੇ ਘੁੰਮਣਾ ਚਾਹੁੰਦਾ ਹੈ ਤਾਂ ਉੱਧਰ ਬਾਜ਼ਾਰ ਹੈ, ਜਾ ਕੇ ਦੇਖ ਆ। ਇੰਨੇ ਨੂੰ ਉਸ ਰਾਜੇ ਦੀ ਧੀ ਦਾ ਸਵੰਬਰ ਚੱਲਦਾ ਹੁੰਦਾ ਹੈ ਤੇ ਬਸੰਤ ਉਸ ਸਵੰਬਰ ਨੂੰ ਦੇਖਣ ਚਲਿਆ ਜਾਂਦਾ ਹੈ। ਪਹਿਲਾਂ ਐਵੇਂ ਬਹੁਤ ਸਾਰੇ ਲੋਕ ਇਕੱਠੇ ਹੁੰਦੇ ਸੀ ਤੇ ਜੋ ਜਿਸ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਉਸ ਦੇ ਗਲ 'ਚ ਵਰਮਾਲਾ ਪਾ ਦਿਆ ਕਰਦੇ ਸੀ। ਉੱਥੇ ਬਹੁਤ ਸਾਰੇ ਰਾਜੇ ਇਕੱਠੇ ਹੋਏ ਸੀ ਤੇ ਉੱਥੇ ਬਸੰਤ ਵੀ ਖੜ੍ਹਾ ਸੀ ਤੇ ਉਸ ਰਾਜੇ ਦੀ ਧੀ ਨੇ ਆ ਕੇ ਬਸੰਤ ਦੇ ਗਲ ਵਿੱਚ ਵਰਮਾਲਾ ਪਾ ਦਿੱਤੀ। ਰਾਜਾ ਇਹ ਦੇਖ ਕੇ ਹੱਕਾ ਬੱਕਾ ਪਰੇਸ਼ਾਨ ਹੋ ਗਿਆ ਕਿ ਇਸ ਨੇ ਇਹ ਕੀ ਕਰ ਦਿੱਤਾ, ਇੱਕ ਸੌਦਾਗਰ ਦੇ ਨੌਕਰ ਦੇ ਗਲ ਵਿੱਚ ਵਰਮਾਲਾ ਪਾਤੀ। ਰਾਜੇ ਨੇ ਆਪਣੀ ਲੜਕੀ ਨੂੰ ਬਹੁਤ ਸਮਝਾਇਆ ਕਿ ਧੀਏ, ਕਿਸੇ ਰਾਜੇ ਦੇ ਨਾਲ ਤੂੰ ਵਿਆਹ ਕਰਾ ਲੈ, ਪਰ ਉਹ ਨਾ ਮੰਨੀ। ਰਾਜੇ ਨੇ ਉਹਨੂੰ ਦੇਸ਼ ਨਿਕਾਲਾ ਦੇ ਤਾ। ਉਹ ਬੜੀ ਰੋਈ ਕੁਰਲਾਈ, ਪਰ ਰਾਜੇ ਨੇ ਉਸ ਨੂੰ ਰਾਜ ਮਹਿਲ ਤੋਂ ਬਾਹਰ ਕੱਢ ਦਿੱਤਾ। ਬਸੰਤ ਉਸ ਨੂੰ ਕਹਿੰਦਾ ਕਿ ਦੇਖ, ਮੈਂ ਸੌਦਾਗਰ ਦਾ ਕਾਮਾ ਨਹੀਂ, ਮੈਂ ਵੀ ਇੱਕ ਨਗਰ ਦਾ ਰਾਜਾ। ਉਸ ਨੇ ਦੱਸਿਆ ਕਿ ਕਿਵੇਂ ਸਾਡੀ ਮਾਂ ਦੀ ਮੌਤ ਤੋਂ ਬਾਅਦ ਮਤਰੇਈ ਮਾਂ ਨੇ ਸਾਨੂੰ ਘਰੋਂ ਬਾਹਰ ਕਢਵਾ ਦਿੱਤਾ। ਅਸੀਂ ਦੋਵੇਂ ਭਰਾ ਭਟਕਦੇ ਜੰਗਲ ਵੱਲ ਆਏ ਤੇ ਉੱਥੇ ਮੇਰੇ ਭਰਾ ਨੂੰ ਕੁਝ ਜਾਨਵਰ ਖਾ ਗਏ। ਇਸੇ ਤਰ੍ਹਾਂ ਉਸ ਨੂੰ ਸਾਰੀ ਕਹਾਣੀ ਦੱਸੀ ਤਾਂ ਉਹ ਖੁਸ਼ ਹੋ ਗਈ। ਪਰ ਹੁਣ ਜੋ ਸੌਦਾਗਰ ਸੀ, ਉਹ ਕਿਸੇ ਤਰ੍ਹਾਂ ਬਸੰਤ ਦੀ ਘਰਵਾਲੀ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਹੁਣ ਉਹ ਕੋਈ ਨਾ ਕੋਈ ਬਹਾਨਾ ਲੱਭਦਾ ਰਹਿੰਦਾ ਸੀ। ਉਹ ਉਸ ਨਗਰ ਵਿੱਚ ਗਿਆ ਜਿੱਥੇ ਰੂਪ ਰਾਜਾ ਬਣਿਆ ਸੀ। ਉਹ ਉੱਥੋਂ ਇੱਕ ਘੁਮਿਆਰੀ ਲੈ ਕੇ ਆਇਆ ਤੇ ਉਹਨੂੰ ਬਸੰਤ ਦੀ ਘਰਵਾਲੀ ਕੋਲ ਭੇਜਣ ਲੱਗਿਆ। ਉਸ ਘੁਮਿਆਰਨ ਦੀ ਬਸੰਤ ਦੀ ਪਤਨੀ ਨਾਲ ਨੇੜਤਾ ਵੱਧਦੀ ਗਈ। ਇੱਕ ਦਿਨ ਉਹ ਬਸੰਤ ਦੀ ਘਰਵਾਲੀ ਨੂੰ ਆਪਣੇ ਨਾਲ ਸੌਦਾਗਰ ਦੇ ਘਰ ਲੈ ਗਈ। ਉੱਧਰ ਜਦੋਂ ਬਸੰਤ ਆਇਆ ਤਾਂ ਸੌਦਾਗਰ ਨੇ ਬਸੰਤ ਨੂੰ ਕਿਹਾ ਕਿ ਉਹ ਤਾਂ ਕਿਸੇ ਹੋਰ ਅਮੀਰ ਵਪਾਰੀ ਨਾਲ ਚਲੀ ਗਈ ਹੈ ਤੇ ਕਹਿ ਕੇ ਗਈ ਹੈ ਕਿ ਹੁਣ ਉਹ ਵਾਪਸ ਨਹੀਂ ਆਵੇਗੀ। ਨਿਰਾਸ਼ ਹੋਇਆ ਬਸੰਤ ਆਪਣੇ ਮਾਂ-ਬਾਪ ਬਣੇ ਘੁਮਿਆਰ ਘੁਮਿਆਰਨ ਕੋਲੇ ਵਾਪਸ ਚਲਿਆ ਗਿਆ। ਉਹ ਸੌਦਾਗਰ ਨੇ ਉਸ ਬਸੰਤ ਦੀ ਪਤਨੀ ਨੂੰ ਇਹ ਕਹਿ ਦਿੱਤਾ ਕਿ ਬਸੰਤ ਤਾਂ ਸਮੁੰਦਰ ਵਿੱਚ ਡਿੱਗ ਗਿਆ ਤੇ ਮਰ ਗਿਆ ਤੇ ਉਹ ਉਸ ਨੂੰ ਸਮੁੰਦਰੀ ਜਹਾਜ਼ 'ਤੇ ਚੜ੍ਹਾ ਕੇ ਆਪਣੇ ਨਾਲ ਜਾਣ ਲਈ ਕਿਹਾ ਤੇ ਕਿਹਾ ਕਿ ਤੂੰ ਮੇਰੇ ਨਾਲ ਵਿਆਹ ਕਰਾ ਲੈ, ਮੇਰੇ ਕੋਲ ਬਹੁਤ ਧਨ ਦੌਲਤ ਹੈ। ਪਰ ਬਸੰਤ ਦੀ ਪਤਨੀ ਹੁਸ਼ਿਆਰ ਸੀ। ਉਹ ਸੌਦਾਗਰ ਦੀ ਨੀਅਤ ਨੂੰ ਸਮਝਦੀ ਸੀ ਕਿ ਇਹ ਇੱਕ ਬੇਈਮਾਨ ਬੰਦਾ ਹੈ।
ਇਹ ਕੋਈ ਖੇਡ ਖੇਡ ਰਿਹਾ ਹੈ। ਬਸੰਤ ਦੀ ਪਤਨੀ ਕਹਿੰਦੀ, ਠੀਕ ਹੈ, ਪਰ ਮੇਰੀ ਇੱਕ ਸ਼ਰਤ ਹੈ, ਪਹਿਲਾਂ ਮੈਨੂੰ ਰੂਪ ਤੇ ਬਸੰਤ ਦੀ ਕਹਾਣੀ ਸੁਣਾਓ। ਕਹਾਣੀ ਸੁਣਨ ਤੋਂ ਬਾਅਦ ਹੀ ਮੈਂ ਤੇਰੇ ਨਾਲ ਵਿਆਹ ਕਰਾਵਾਂਗੀ। ਹੁਣ ਉਹ ਜੋ ਸੌਦਾਗਰ ਹੈ, ਉਹ ਨਗਰ-ਨਗਰ ਜਾਂਦਾ ਹੈ ਕਿ ਕੋਈ ਰੂਪ ਤੇ ਬਸੰਤ ਦੀ ਕਹਾਣੀ ਜਾਣਦਾ ਹੋਵੇ ਤਾਂ ਮੈਨੂੰ ਸੁਣਾ ਦੇਵੇ, ਮੈਂ ਉਸ ਨੂੰ ਇੱਕ ਲੱਖ ਸੋਨੇ ਦੀਆਂ ਮੋਹਰਾਂ ਨਾਲ ਨਿਵਾਜਾਂਗਾ। ਇਸੇ ਤਰ੍ਹਾਂ ਹਰ ਨਗਰ ਵਿੱਚ ਐਲਾਨ ਕਰਾਉਂਦਾ ਉਹ ਰੂਪ ਦੇ ਰਾਜ ਵਿੱਚ ਪਹੁੰਚ ਗਿਆ ਤੇ ਰੂਪ ਨੂੰ ਜਾ ਕੇ ਇਹ ਐਲਾਨ ਕਰਨ ਲਈ ਕਹਿੰਦਾ ਹੈ ਕਿ ਰਾਜਾ, ਤੇਰੇ ਨਗਰ ਵਿੱਚ ਜੇ ਕੋਈ ਮੈਨੂੰ ਰੂਪ ਤੇ ਬਸੰਤ ਦੀ ਕਹਾਣੀ ਸੁਣਾਏਗਾ ਤਾਂ ਮੈਂ ਉਹਨੂੰ ਇੱਕ ਲੱਖ ਸੋਨੇ ਦੀਆਂ ਮੋਹਰਾਂ ਤੇ ਇਨਾਮ ਦੇਵਾਂਗਾ। ਰਾਜਾ ਸੋਚਦਾ ਕਿ ਇਹ ਰੂਪ ਤੇ ਬਸੰਤ ਦੀ ਕਹਾਣੀ ਤਾਂ ਮੈਨੂੰ ਤੇ ਬਸੰਤ ਨੂੰ ਹੀ ਪਤਾ, ਤੇ ਇਹ ਤੀਜਾ ਕੌਣ ਹੈ? ਉਹਨੇ ਸੌਦਾਗਰ ਨੂੰ ਪੁੱਛਿਆ ਕਿ ਤੂੰ ਰੂਪ ਤੇ ਬਸੰਤ ਦੀ ਕਹਾਣੀ ਕਿਉਂ ਸੁਣਨੀ ਹੈ? ਸੌਦਾਗਰ ਕਹਿੰਦਾ, ਮੇਰੀ ਜੋ ਹੋਣ ਵਾਲੀ ਘਰਵਾਲੀ ਹੈ, ਉਹ ਇਹ ਕਹਾਣੀ ਸੁਣਨੀ ਚਾਹੁੰਦੀ ਹੈ। ਉਸਨੇ ਕਿਹਾ ਕਿ ਉਹ ਇਹ ਕਹਾਣੀ ਸੁਣਨ ਤੋਂ ਬਾਅਦ ਹੀ ਮੇਰੇ ਨਾਲ ਵਿਆਹ ਕਰਾਵੇਗੀ। ਰੂਪ ਸੋਚਦਾ ਕਿ ਚਲੋ ਵਧੀਆ, ਇਸ ਦੇ ਬਹਾਨੇ ਮੈਨੂੰ ਆਪਣਾ ਭਰਾ ਵੀ ਮਿਲ ਜਾਵੇਗਾ। ਉਹਨੇ ਇਹ ਐਲਾਨ ਕਰਵਾ ਦਿੱਤਾ ਕਿ ਜਿਹੜਾ ਰੂਪ ਤੇ ਬਸੰਤ ਦੀ ਕਹਾਣੀ ਸੁਣਾਏਗਾ, ਮੈਂ ਉਹਨੂੰ ਇੱਕ ਲੱਖ ਮੋਹਰਾਂ ਤੇ ਆਪਣਾ ਅੱਧਾ ਰਾਜ ਦੇ ਦੇਵਾਂਗਾ। ਤਰ੍ਹਾਂ ਤਰ੍ਹਾਂ ਦੇ ਲੋਕ ਮਨਘੜਤ ਕਹਾਣੀਆਂ ਸੁਣਾਉਣ ਆਉਂਦੇ, ਪਰ ਰੂਪ ਤੇ ਬਸੰਤ ਦੀ ਪਤਨੀ ਦੋਵੇਂ ਜਾਣੇ ਇਹ ਜਾਣਦੇ ਸੀ ਕਿ ਸੱਚੀ ਕਹਾਣੀ ਕਿਹੜੀ ਹੈ। ਹੁਣ ਉਧਰ ਬਸੰਤ ਘੁਮਿਆਰ ਨੂੰ ਕਹਿੰਦਾ ਹੈ ਕਿ ਮੈਂ ਰੂਪ ਤੇ ਬਸੰਤ ਦੀ ਕਹਾਣੀ ਜਾਣਦਾ ਤੇ ਮੈਂ ਕਹਾਣੀ ਸੁਣਾਉਣ ਲਈ ਤਿਆਰ ਹਾਂ, ਪਰ ਰਾਜੇ ਨੂੰ ਜਾ ਕੇ ਕਹਿ ਦੇ ਕਿ ਮੈਂ ਸਿਰਫ ਪਰਦੇ ਦੇ ਪਿੱਛੇ ਹੀ ਕਹਾਣੀ ਸੁਣਾਊਂਗਾ। ਤੇ ਘੁਮਿਆਰ ਨੇ ਜਦੋਂ ਰਾਜੇ ਨੂੰ ਜਾ ਕੇ ਕਿਹਾ ਤਾਂ ਰਾਜੇ ਨੇ ਕਿਹਾ, ਠੀਕ ਹੈ, ਅਸੀਂ ਤਾਂ ਕਹਾਣੀ ਸੁਣਨੀ ਹੈ, ਅਸੀਂ ਪਰਦਾ ਲਵਾ ਦਾਂਗੇ। ਉਹਨਾਂ ਨੇ ਰਾਜ ਮਹਿਲ ਵਿੱਚ ਇੱਕ ਵੱਡਾ ਪਰਦਾ ਲਗਵਾ ਦਿੱਤਾ। ਹੁਣ ਬਸੰਤ ਆਇਆ ਤੇ ਪਰਦੇ ਦੇ ਪਿੱਛੇ ਬੈਠ ਕੇ ਦੱਸਣ ਲੱਗਿਆ ਕਿ ਇੱਕ ਰਾਜੇ ਦੇ ਦੋ ਪੁੱਤਰ ਸੀ ਤੇ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਬੜੇ ਹੀ ਲਾਡਾਂ ਚਾਵਾਂ ਨਾਲ ਪਾਲਿਆ, ਪਰ ਉਹਨਾਂ ਦੀ ਮਾਂ ਨੂੰ ਕੋਈ ਬਿਮਾਰੀ ਲੱਗ ਗਈ ਤੇ ਉਹ ਅਕਾਲ ਚਲਾਣਾ ਕਰ ਗਈ। ਪਰ ਉਸਨੇ ਆਪਣੇ ਘਰ ਵਾਲੇ ਨੂੰ ਕਿਹਾ ਸੀ ਕਿ ਦੂਜਾ ਵਿਆਹ ਨਾ ਕਰਾਈਂ। ਪਰ ਰਾਜੇ ਨੇ ਕੁਝ ਸਾਲ ਬਾਅਦ ਦੂਜਾ ਵਿਆਹ ਕਰਾ ਲਿਆ। ਪਰ ਜਿਹੜੀ ਦੂਜੀ ਰਾਣੀ ਆਈ, ਉਹਨੇ ਰੂਪ ਨੂੰ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਰੂਪ ਨੇ ਇਸ ਗੱਲ ਨੂੰ ਮਨ੍ਹਾ ਕਰ ਦਿੱਤਾ। ਇਸ ਤੋਂ ਗੁੱਸੇ ਹੋ ਕੇ ਉਸ ਮਤਰੇਈ ਮਾਂ ਨੇ ਉਹਨਾਂ ਨੂੰ ਦੇਸ਼ ਨਿਕਾਲਾ ਦਵਾ ਦਿੱਤਾ। ਉਸ ਤੋਂ ਬਾਅਦ ਉਹ ਦੋਵੇਂ ਭਰਾ ਭਟਕਦੇ ਭਟਕਦੇ ਜੰਗਲ ਵਿੱਚ ਚਲੇ ਗਏ। ਜੰਗਲ ਵਿੱਚ ਘੁੰਮਦੇ ਜਦੋਂ ਸੁੱਤੇ ਤੇ ਰਾਤ ਨੂੰ ਜਿਹੜਾ ਬਸੰਤ ਸੀ, ਉਹਨੂੰ ਸੱਪ ਵੱਢ ਗਿਆ ਤੇ ਹੁਣ ਰੂਪ ਉਹਦੇ ਲਈ ਕੋਈ ਦਵਾਈ ਬੂਟੀ ਲੈਣ ਚਲਾ ਗਿਆ। ਰੂਪ ਦੇ ਜਾਣ ਤੋਂ ਬਾਅਦ ਬਸੰਤ ਕੋਲ ਇੱਕ ਜੋਗੀ ਆਇਆ ਤੇ ਉਸਨੇ ਬਸੰਤ ਦੇ ਸਰੀਰ ਚੋਂ ਸਾਰਾ ਜ਼ਹਿਰ ਕੱਢ ਦਿੱਤਾ।
ਤੇ ਹੁਣ ਬਸੰਤ ਨੇ ਵੀ ਰੂਪ ਨੂੰ ਬੜਾ ਲੱਭਿਆ ਤੇ ਜਦੋਂ ਉਹ ਉਸ ਨੂੰ ਨਾ ਲੱਭਿਆ ਤਾਂ ਉਸਨੇ ਸੋਚਿਆ ਕਿ ਰੂਪ ਨੂੰ ਵੀ ਕੋਈ ਜਾਨਵਰ ਖਾ ਗਿਆ ਹੋਵੇਗਾ। ਇੰਨਾ ਸੁਣ ਕੇ ਉਹ ਜੋ ਰਾਜਾ ਸੀ ਰੂਪ, ਉਹ ਉੱਠ ਕੇ ਖੜ੍ਹਾ ਹੋ ਗਿਆ ਤੇ ਉਹ ਉੱਠ ਕੇ ਪਰਦੇ ਦੇ ਪਿੱਛੇ ਚਲਾ ਗਿਆ ਅਤੇ ਆਪਣੇ ਭਰਾ ਨੂੰ ਮਿਲ ਕੇ ਬੜਾ ਹੀ ਖੁਸ਼ ਹੋਇਆ। ਇਸ ਤੋਂ ਅੱਗੇ ਦੀ ਕਹਾਣੀ ਰੂਪ ਸੁਣਾਉਣ ਲੱਗਦਾ ਹੈ। ਇੰਨੇ ਨੂੰ ਉਹ ਬਸੰਤ ਦੇ ਘਰ ਵਾਲੀ ਭੱਜ ਕੇ ਪਰਦੇ ਦੇ ਪਿੱਛੇ ਚਲੀ ਗਈ ਤੇ ਬਸੰਤ ਨੂੰ ਮਿਲਦੀ ਹੈ ਤੇ ਉਧਰ ਸੌਦਾਗਰ ਆਪਣੀਆਂ ਅੱਖਾਂ 'ਚ ਸ਼ਰਮ ਲੈ ਕੇ ਮੂੰਹ ਨੀਵਾਂ ਕਰਕੇ ਚਲਿਆ ਜਾਂਦਾ ਹੈ। ਹੁਣ ਉਹ ਤਿੰਨੇ ਜਾਣੇ ਕਹਿੰਦੇ ਨੇ ਕਿ ਚਲੋ, ਹੁਣ ਸਾਨੂੰ ਉਸ ਥਾਂ ਵੀ ਜਾਣਾ ਚਾਹੀਦਾ ਹੈ ਜਿੱਥੋਂ ਉਹਨਾਂ ਨੂੰ ਰਾਜ ਨਿਕਾਲਾ ਮਿਲਿਆ ਸੀ। ਪਰ ਜੇ ਕਰਮਾਂ ਵਿੱਚ ਰਾਜ ਹੀ ਸੀ ਤਾਂ ਰਾਜ ਹੀ ਮਿਲਿਆ। ਹੁਣ ਜਦੋਂ ਉਹ ਤਿੰਨੇ ਉਸ ਰਾਜ ਵਿੱਚ ਜਾਂਦੇ ਨੇ ਤੇ ਜਾ ਕੇ ਦੇਖਦੇ ਹੈ ਕਿ ਉੱਥੇ ਹੋਰ ਹੀ ਕੋਈ ਰਾਜਾ ਰਾਜ ਕਰ ਰਿਹਾ ਹੁੰਦਾ ਹੈ। ਲੋਕਾਂ ਤੋਂ ਪਤਾ ਲੱਗਦਾ ਹੈ ਕਿ ਉਹਦਾ ਪਿਤਾ, ਚਾਚਾ ਤੇ ਮਤਰੇਈ ਮਾਂ ਨੂੰ ਉਸ ਰਾਜੇ ਨੇ ਜੇਲ੍ਹ ਵਿੱਚ ਪਾ ਦਿੱਤਾ ਸੀ ਤੇ ਉਹਨਾਂ ਦੀ ਮਤਰੇਈ ਮਾਂ ਇਹ ਸਭ ਕੁਝ ਸਹਿ ਨਾ ਸਕੀ ਤੇ ਉਸਨੇ ਜ਼ਹਿਰ ਖਾ ਲਿਆ। ਹੁਣ ਦੋਵਾਂ ਭਰਾਵਾਂ ਨੇ ਆਪਣੇ ਪਿਓ ਤੇ ਚਾਚੇ ਨੂੰ ਬਾਹਰ ਕਢਵਾ ਲਿਆ ਤੇ ਉਹਨਾਂ ਨੂੰ ਰਾਜ ਭਾਗ ਦਵਾਇਆ। ਇਸੇ ਤਰ੍ਹਾਂ ਉਹਨਾਂ ਨੂੰ ਰਾਜ ਭਾਗ ਵੀ ਮਿਲ ਇਸ ਤਰ੍ਹਾਂ ਉਹਨਾਂ ਨੂੰ ਰਾਜ ਭਾਗ ਵੀ ਮਿਲ ਗਿਆ ਅਤੇ ਉਹ ਇੱਕ ਨਹੀਂ, ਤਿੰਨ ਰਾਜਾਂ ਦੇ ਰਾਜੇ ਬਣ ਗਏ ਸੀ। ਸੋ ਦੋਸਤੋ, ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵੇਖਣ ਲਈ ਬਹੁਤ ਬਹੁਤ ਧੰਨਵਾਦ।